ਹੈਲੋ ਜੀ, ਸਵਾਗਤ ਤੁਹਾਡਾ Pardesi-Aulakh Channel ਤੇ ਤੇ ਨਾਲ ਨਾਲ ਬਣੇ ਰਹੋ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵੇਰ ਦਾ ਟਾਈਮ ਆ ਤੇ ਵੱਜ ਗਏ ਸਾਢੇ ਪੰਜ ਤੇ ਇੱਧਰ ਮੈਂ ਪਰੌਂਠੇ ਬਣਾਉਣ ਡਈ ਤੇ ਇੱਧਰ ਮੇਰੀ ਸਬਜ਼ੀ ਥੋੜੀ ਜਿਹੀ ਹਜੇ ਗਲਣ ਡਈ ਆ ਕਿਉਂਕਿ ਮੈਂ ਪੋਹਾ ਬਣਾਉਣ ਲੱਗੀ ਹਾਂ ਤੇ ਨਾਲ ਬਣਨ ਡਈ ਆ ਚਾਹ। ਤੇ ਸਾਡੇ ਪੈਣ ਡਿਆ ਮੀਂਹ, ਤੁਹਾਨੂੰ ਬਾਹਰ ਵੀ ਵਿਖਾਉਂਦੀ ਇੱਕ ਵਾਰੀ। ਆਹ ਵੇਖੋ, ਦੋ ਦਿਨਾਂ ਦੀ ਬਾਰਿਸ਼ ਵੀ ਹੋਣ ਡਈ ਆ। ਤੇ ਪੋਹਾ ਰੈਡੀ ਹੋ ਗਿਆ, ਬੱਚਿਆਂ ਦਾ ਟਿਫਨ ਬਣ ਗਿਆ ਤੇ ਹੁਣ ਮੈਂ ਟਿਫਨ ਦੇਣਾ, ਨਾਲੇ ਮੈਂ ਵੀ ਚਾਹ ਪਾਣੀ ਕੁਛ ਨਹੀਂ ਪੀਤਾ ਹੁਣ। ਤੇ ਬਸ ਮੈਂ ਵੀ ਹੁਣ ਗਲਾਸ ਚਾਹ, ਵੈਸੇ ਮੈਂ ਘੱਟ ਕਰਤੀ, ਅੱਧਾ ਗਲਾਸ ਹੀ ਆ। ਤੇ ਇੱਧਰ ਗੁਰਵੀਰ ਨੇ ਵੀ ਸਵੇਰੇ ਪਰੌਂਠੀ ਖਾ ਲਈ ਇੱਕ ਤੇ ਹੁਣ ਇਹਦਾ ਸਿਰ ਵਾਹੁਣ ਲੱਗੀ ਆ। ਤੇ ਚਲੋ ਫਿਰ ਨਾਲ ਨਾਲ ਬਣੇ ਰਹੋ ਜੀ।
ਉਹ ਮੈਂ ਦੱਸੂਗਾ ਨਹੀਂ ਫਿਰ।
ਇਹਨੂੰ ਵੀ ਲੱਗਦਾ ਕਿਤੇ ਮਾਡਲਿੰਗ ਦਾ ਹੀ ਸ਼ੌਂਕ ਹੋਣਾ ਵੀ, ਵਿਚਾਰੀ ਵਿਚਕਾਏ ਆਣ ਕੇ ਖਲੋ ਗਈ ਸਾਡੇ ਦੋਵਾਂ ਦੇ। ਤੇ ਮੈਂ ਚੱਲ ਜੇ ਆਈ ਹੈ ਤੇ ਇਹਦਾ ਵੀ ਥੋੜਾ ਜਿਹਾ ਫੋਟੋ ਸ਼ੂਟ ਕਰ ਹੀ ਦਿੰਨੀ ਵਿੱਚ। ਤੇ ਆ ਮੇਰਾ ਸੋਹਣਾ ਸੁਨੱਖਾ ਪੁੱਤ ਕਹਿੰਦਾ ਕਿ ਨਾ, ਮੈਂ ਤੇ ਕਿਤੇ ਬਾਸਕਟ ਨਹੀਂ ਪਾਉਣੀ, ਬਲੇਜ਼ਰ ਨਹੀਂ ਪਾਉਣਾ, ਮੈਂ ਬੜਾ ਪਹਿਲਵਾਨ ਆ। ਜ਼ਬਰਦਸਤੀ ਧੱਕੇਸ਼ਾਹੀ ਦੇ ਨਾਲ ਇਹਨੂੰ ਮੈਂ ਕਿਹਾ ਕਿ ਪਾ ਲਾ, ਥੋੜੀ ਜਿਹੀ ਲਾਜ ਰੱਖ ਲਾ, ਸਕੂਲ ਵਾਲਿਆਂ ਨੇ ਕਹਿਣਾ ਖਰੇ ਹੈ ਹੀ ਨਹੀਂ ਆ। ਤੇ ਬਦੋ ਬਦੀ ਇਹਨੂੰ ਜੈਕਟ ਪਵਾਈ।
ਬਟਨ ਬੰਦ ਕਰ। ਹੋ ਤੇ ਗਿਆ, ਤੈਨੂੰ ਪਹਿਲਾਂ ਨਿਕਲ ਜਾਣਾ ਚਾਹੀਦਾ ਸੀ ਨਾ। ਕਿੰਨਾ ਮੀਂਹ ਹੋ ਗਿਆ ਹੁਣ। ਚੱਲ ਚੱਲ, ਭੇਜ ਜਾਣਾ ਫਟਾਫਟ, ਚੱਲ ਜਾ ਫਟਾਫਟ।
ਨਹੀਂ ਹੋ ਗਿਆ ਹੁਣ ਬਸ।
ਤੇ ਇੱਧਰ ਟਾਈਮ ਹੋ ਗਿਆ ਪੰਜ ਵਜੇ ਦਾ ਤੇ ਲਗਭਗ ਲੱਗਣ ਡਿਆ ਕਿ ਰਾਤ ਹੀ ਪੈ ਗਈ ਆ। ਤੇ ਮੈਂ ਆਈ ਆ ਥੋੜਾ ਚਿਰ ਬਾਜ਼ਾਰ, ਕਿਉਂਕਿ ਅਸੀਂ ਕਿਤੇ ਜਾਣਾ ਵਾ। ਬਹੁਤ ਜਲਦੀ ਤੁਹਾਡੇ ਨਾਲ ਵਲੌਗ 'ਚ ਜਾਣਕਾਰੀ ਸਾਂਝੀ ਕੀਤੀ ਜਾਏਗੀ ਕਿ ਅਸੀਂ ਕਿੱਥੇ ਜਾਣਾ। ਤੇ ਬਸ ਤੁਸੀਂ ਲਗਾਤਾਰ ਕੰਟੀਨਿਊ ਸਾਡਾ ਵਲੌਗ ਵੇਖਿਓ ਤੇ ਤੁਹਾਨੂੰ ਜ਼ਰੂਰ ਦੱਸਾਂਗੇ ਕਿ ਅਸੀਂ ਚੱਲੇ ਕਿੱਥੇ ਆ। ਤੇ ਬਸ ਇਹ ਤਿਆਰੀ ਕਰਨ ਦੇ ਅਸੀਂ। ਮੈਂ ਬਾਜ਼ਾਰ ਆਈ ਸੀ ਥੋੜੀ ਜਿਹੀ ਸ਼ਾਪਿੰਗ ਕਰਨ ਤੇ ਇੰਨਾ ਜ਼ਿਆਦਾ ਮੀਂਹ ਸ਼ਾਮ ਨੂੰ ਪੈਣ ਡਿਆ ਸੀ ਕਿ ਤੁਹਾਨੂੰ ਪਤਾ ਹੀ ਹੋਣਾ ਜਿਹੜੇ ਸਾਡੇ ਲੋਕਲ ਨੇ, ਬਹੁਤ ਜ਼ਿਆਦਾ ਬਰਸਾਤ ਹੋਣ ਡਈ ਸਾਡੇ। ਤੇ ਬਸ ਮੀਂਹ ਨੇ ਖਹਿੜਾ ਨਹੀਂ ਛੱਡਿਆ ਜਿੰਨਾ ਚਿਰ ਤੱਕ ਅਸੀਂ ਘਰ ਅੰਦਰ ਦਰਵਾਜ਼ਾ ਲੰਘ ਨਹੀਂ ਗਏ। ਜਿੱਦਾਂ ਹੀ ਅੰਦਰ ਪੈਰ ਰੱਖਿਆ ਬੂਹੇ ਦੇ, ਮੀਂਹ ਹਟ ਗਿਆ। ਪਰ ਇੰਨਾ ਜ਼ਿਆਦਾ ਮੀਂਹ ਸੀ ਨਾ ਕਿ ਬਸ ਮੈਨੂੰ ਹੋਣ ਡਿਆ ਕਿ ਛੇਤੀ ਛੇਤੀ ਨਾਲ ਘਰ ਚੱਲ ਜਾਈਏ, ਕਿਉਂਕਿ ਮੀਂਹ ਕਾਫੀ ਹੀ ਜ਼ਿਆਦਾ ਮੀਂਹ ਸੀ। ਤੇ ਚੱਲ ਮੈਂ ਤੇ ਕਿਤੇ ਜਾਣਾ, ਮੈਨੂੰ ਤੇ ਚੱਲ ਮੇਰੇ ਵੇਲਣੇ 'ਚ ਬਾਂਹ ਆਈ ਆ। ਵਿਚਾਰਿਆਂ ਲੋਕਾਂ ਵੱਲ ਵੇਖ ਕੇ ਮੈਨੂੰ ਸਮਝ ਨਹੀਂ ਆਉਂਦੀ, ਜਿਹੜੇ ਬਾਜ਼ਾਰ ਤੇ ਇਸ ਤਰ੍ਹਾਂ ਲੋਕਾਂ ਦੀ ਭੀੜ ਪਈ ਆ ਕਿ ਪਤਾ ਨਹੀਂ ਇਹਨਾਂ ਨੇ ਵੀ ਕਿੰਨੇ ਕੁ ਵਿਆਹ ਕਰਨੇ ਆ। ਮੀਂਹ 'ਚ ਵੀ ਨਹੀਂ ਲੋਕੀ ਬਹਿ
ਇੱਧਰ ਲੱਗਦਾ ਮੀਂਹ ਨਹੀਂ ਪੈਣ ਡਿਆ।
ਹਾਂਜੀ, ਤੇ ਸ਼ਾਪਿੰਗ ਤੇ ਥੋੜੀ ਬਹੁਤੀ ਜਿਹੜੀ ਕਰਨੀ ਸੀ ਮੈਂ ਕਰ ਲਈ, ਇੱਕ ਦੋ ਸਮਾਨ ਜਿਹੜਾ ਲਿਆਉਣਾ ਸੀ ਤੇ ਕੁਛ ਰਹਿ ਵੀ ਗਿਆ, ਤੇ ਚਲੋ ਫਿਰ ਜਦੋਂ ਮੌਸਮ ਠੀਕ ਹੋਊਗਾ ਤੇ ਵੇਖਾਂਗੇ। ਤੇ ਹੁਣ ਚੱਲੇ ਆ ਘਰ, ਕਿਉਂਕਿ ਘਰ ਜਾ ਕੇ ਹਜੇ ਰਾਤ ਦਾ ਰੋਟੀ ਪਾਣੀ ਵੀ ਕਰਨ ਵਾਲਾ। ਵੈਸੇ ਤੇ ਮੈਂ ਥੋੜਾ ਥੋੜਾ ਸਾਰਾ ਕੁਝ ਤਿਆਰ ਕਰਕੇ ਆਈ ਸੀ ਤੇ ਘਰ ਜਾ ਕੇ ਮੈਂ ਬਣਾਉਣੇ ਤੇ ਵੈਸੇ ਅੱਜ ਭਰਵੇਂ ਕਰੇਲੇ ਆ, ਪਰ ਵੇਖੋ ਪੁੱਛ ਲੈਣੀ ਜੇ ਕੋਈ ਦਾਲ ਨੂੰ ਮੰਨ ਜੇ ਤੇ, ਨਹੀਂ ਤੇ ਫਿਰ ਬਣਾਉਣੇ ਹੀ ਪੈਣਗੇ। ਤੇ ਆਜੋ ਹੁਣ ਘਰ ਚੱਲਦੇ ਆ। ਹਾਂਜੀ, ਤੇ ਉਹ ਗੱਲ ਪੂਰੀ ਘੋਰ ਧੱਕੇਸ਼ਾਹੀ, ਕੋਈ ਨਹੀਂ ਮੰਨਿਆ ਦਾਲ ਨੂੰ ਤੇ ਮੈਨੂੰ ਆਖਰਕਾਰ ਹੁਣ ਕਰੇਲੇ ਹੀ ਬਣਾਉਣੇ ਪੈਣ ਡੇ ਆ। ਤੇ ਮੈਂ ਕਰੇਲੇ ਬਣਾਉਣ ਡਈ ਆ, ਆਟਾ ਉਟਾ ਗੁੰਨ ਲਿਆ ਵਾ। ਤੇ ਬਸ ਰੋਟੀ ਖਾ ਕੇ ਹੁਣ ਜਾਣਾ ਸੌਂ। ਤੇ ਚੱਲ ਨਵੇਂ ਵੀਡੀਓ 'ਚ ਤੁਹਾਨੂੰ ਫਿਰ ਮਿਲਾਂਗੇ ਤੇ ਵੀਡੀਓ ਪੂਰੀ ਵੇਖਿਓ। Thank you so much.